ਮੈਨੂੰ ਕਿਸੇ ਨੇ ਪੁੱਛਿਆ ਕਿ ਬੰਦੇ ਨੂੰ ਹਰ ਵੇਲੇ ਕਿਹੜੇ ਕੰਮ ਲਈ ਤਿਆਰ ਰਹਿਣਾ ਚਾਹੀਦਾ। ਮੇਰੇ ਦਿਮਾਗ 'ਚ ਗੱਲ ਆਈ ਅਤੇ ਮੈਂ ਉਹਨੂੰ ਕਿਹਾ ਕਿ ਇਨਸਾਨ ਨੂੰ, ਬੰਦੇ ਨੂੰ ਇਕੱਲਿਆਂ ਰਹਿਣ ਲਈ ਹਮੇਸ਼ਾ ਤਿਆਰ ਰਹਿਣਾ ਚਾਹੀਦਾ। ਇਹ ਕੋਈ ਪਤਾ ਨਹੀਂ ਕਦੋਂ, ਕਿਹੜੇ ਵੇਲੇ, ਕਿਹੜੇ ਮੋੜ 'ਤੇ, ਕਦੋਂ ਕਿਸੇ ਨੇ ਕਦੋਂ ਛੱਡ ਜਾਣਾ, ਕਦੋਂ ਧੋਖਾ ਦੇ ਜਾਣਾ ਤੁਹਾਨੂੰ, ਇਹਦੀ ਕੋਈ ਗਰੰਟੀ ਨਹੀਂ। ਇਕੱਲੇ ਤੁਰੋਂਗੇ, ਇਕੱਲਿਆਂ ਦੇ ਪਿੱਛੇ ਇੱਕ ਕਾਫਲਾ ਹੁੰਦਾ ਹੈ। ਇਕੱਲਿਆਂ ਦੇ ਪਿੱਛੇ ਇੱਕ ਕਾਫਲਾ ਹੁੰਦਾ ਹੈ। ਜਦੋਂ ਤੁਸੀਂ ਇਕੱਲੇ ਤੁਰਦੇ ਹੋ, ਸਮਾਜ ਦੇ ਵਿੱਚ ਵਿਚਰਦੇ ਹੋ, ਅਤੇ ਤੁਹਾਡੇ ਨਾਲ ਲੋਕਾਂ ਦਾ ਹੜ੍ਹ ਜਿਹੜਾ ਹੈਗਾ ਆ, ਉਹ ਨਾਲ ਨਾਲ ਚੱਲਣਾ ਸ਼ੁਰੂ ਹੋ ਜਾਂਦਾ ਹੈ। ਸੋ ਜਿਨ੍ਹਾਂ ਨੂੰ ਤੁਸੀਂ ਆਪਣਾ ਕਹਿੰਦੇ ਹੋ, ਆਪਣਾ ਮੰਨਦੇ ਹੋ, ਮੈਨੂੰ ਨਹੀਂ ਲੱਗਦਾ ਕਿ ਉਹ ਬਹੁਤੀ ਦੇਰ ਤੱਕ ਤੁਹਾਡੇ ਨਾਲ ਚੱਲਣਗੇ। ਤੁਹਾਡਾ ਸਾਥ ਕਿਹਨੇ ਦੇਣਾ, ਕਦੋਂ ਦੇਣਾ, ਕਿਹੜੇ ਵੇਲੇ ਤੁਹਾਡੀ ਜ਼ਿੰਦਗੀ ਵਿੱਚ ਆ ਜਾਣਾ, ਇਹਦਾ ਕੋਈ ਪਤਾ ਨਹੀਂ। ਜਦੋਂ ਇਕੱਲੇ ਚੱਲੋਗੇ ਤਾਂ ਲੋਕਾਂ ਦਾ ਸਾਥ, ਲੋਕ ਤੁਹਾਡੇ ਨਾਲ ਜੁੜਦੇ ਜਾਣਗੇ, ਜੁੜਦੇ ਜਾਣਗੇ ਅਤੇ ਕਾਫਲਾ ਵੱਡਾ ਹੁੰਦਾ ਜਾਏਗਾ। ਸੋ ਜਿਹੜਾ ਆਪਣਾ ਅੰਦਰਲਾ ਕੋਂਫੀਡੈਂਸ ਹੈ, ਜਿਹੜੀ ਅੰਦਰਲੀ ਤਾਕਤ ਹੈ ਸਾਡੀ, ਉਹ ਸਾਨੂੰ ਉਜਾਗਰ ਕਰਨ ਦੀ ਜ਼ਰੂਰਤ ਹੈ ਕਿ ਅਸੀਂ ਇਕੱਲਿਆਂ ਰਹਿ ਕੇ ਵੀ ਬਹੁਤ ਕੁਛ ਕਰ ਸਕਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।